ਆ ਬੱਚੇ ਨੂੰ ਲੱਭਦਿਆਂ ਇੱਕ ਮਹੀਨੇ ਤੋਂ ਵੱਧ ਹੋ ਗਿਆ ਔਰ ਜਦੋਂ ਅਸੀਂ ਬਾਰ-ਬਾਰ ਇਸ ਨੂੰ ਲੱਭਣਾ ਚਾਹਿਆ, ਲੇਕਿਨ ਇੱਕ ਮਹੀਨੇ ਤੱਕ ਨਜ਼ਰੀ ਨਹੀਂ ਪਿਆ। ਅੱਜ ਸਾਡੀ ਨਜ਼ਰੀ ਪਿਆ। ਅੱਜ ਅਸੀਂ ਬੱਚੇ ਦਾ ਪਿੱਛਾ ਕੀਤਾ। ਅੱਜ ਉਹ ਬੱਚਾ ਸਾਈਕਲ ਤੇ ਜਾ ਰਿਹਾ। ਇਸ ਨੇ ਸ਼ਹਿਰ ਦੇ ਵਿੱਚ ਇੱਕ ਨਵਾਂ ਨਾਮ ਪੈਦਾ ਕੀਤਾ। ਇਸ ਬੱਚੇ ਨੇ ਇੱਕ ਇਤਿਹਾਸ ਲਿਖ ਦਿੱਤਾ ਆਪਣੇ ਸ਼ਹਿਰ ਦੇ ਵਿੱਚ। ਆਹ ਤੁਸੀਂ ਤਸਵੀਰਾਂ ਵੇਖੋ ਕਿ ਅਸੀਂ ਇਸ ਦਾ ਪਿੱਛਾ ਕਿਉਂ ਕਰ ਰਹੇ ਹਾਂ, ਕਿਉਂ ਇਸ ਨੂੰ ਲੱਭ ਰਹੇ ਹਾਂ। ਔਰ ਜਦੋਂ ਅਸੀਂ ਰੋਕਣਾ ਚਾਹਿਆ ਤਾਂ ਰੁਕਿਆ ਫੇਰ ਨਹੀਂ, ਫਿਰ ਵੀ ਇਹ ਬਾਜ਼ਾਰ ਦੇ ਵਿੱਚ ਨੂੰ ਐਂਟਰ ਹੋ ਕੇ ਇੱਕ ਸਾਈਡ ਨੂੰ ਨਿਕਲ ਗਿਆ। ਲੇਕਿਨ ਦੱਸ ਦਈਏ ਖਾਸੀਅਤ ਕੀ ਹੈ, ਛੋਟੀ ਜਿਹੀ ਉਮਰ ਵਿੱਚ ਇਤਿਹਾਸ ਲਿਖਣਾ, ਇੱਕ ਯਾਦਗਾਰ ਬਣਾਉਣੀ। ਇਹ ਬੱਚੇ ਨੇ ਆਪਣੀ ਯਾਦਗਾਰ ਬਣਾ ਦਿੱਤੀ ਆ ਛੋਟੀ ਜਿਹੀ ਉਮਰ ਦੇ ਵਿੱਚ। ਔਰ ਹਰ ਇੱਕ ਨੂੰ ਦੱਸਿਆ ਕਰੇਗਾ ਕਿ ਦੀਨਾਨਗਰ ਦਾ ਪਹਿਲਾ ਬੱਚਾ ਮੈਂ, ਇਹ ਸ਼ਹਿਰ ਦਾ ਪਹਿਲਾ ਬੱਚਾ ਹਾਂ। ਆਹ ਵੇਖੋ ਬੱਚਾ ਤੁਸੀਂ, ਖਾਸੀਅਤ ਕੀ ਹੈ, ਆਹ ਵੇਖ ਸਕਦੇ ਹੋ, ਸਾਈਕਲ ਦੇ ਉੱਤੇ ਸਟੀਅਰਿੰਗ ਲਗਾਇਆ ਹੋਇਆ, ਕਾਰ ਦਾ ਸਟੀਅਰਿੰਗ ਲਗਾਇਆ ਔਰ ਆਪਣਾ ਸ਼ੌਂਕ ਜਿਹੜਾ ਉਹ ਪੂਰਾ ਕੀਤਾ ਹੈ। ਔਰ ਕਈਆਂ ਨੂੰ ਤਾਂ ਕਾਰ ਦਾ ਸਟੀਅਰਿੰਗ ਘੁਮਾਉਂਦਿਆਂ, ਘੁਮਾਉਣ ਵਾਸਤੇ ਉਮਰਾਂ ਲੰਘ ਜਾਂਦੀਆਂ, ਬੜਾ ਲੰਬਾ ਸਮਾਂ ਲੱਗਦਾ ਹੈ। ਲੇਕਿਨ ਇਹ ਬੱਚਾ ਜ਼ਰੂਰ ਇਤਿਹਾਸ ਲਿਖੇਗਾ, ਇਹ ਬੱਚਾ ਜ਼ਰੂਰ ਕਾਮਯਾਬੀ ਕਰੇਗਾ, ਕਿਉਂਕਿ ਛੋਟੀ ਜਿਹੀ ਉਮਰ ਦੇ ਵਿੱਚ ਸੁਪਨੇ ਵੱਡੇ ਆ। ਆਹ ਤਸਵੀਰਾਂ ਜਿਹੜੀਆਂ ਸਾਡੇ ਦੀਨਾਨਗਰ ਸ਼ਹਿਰ ਦੀਆਂ ਔਰ ਦੀਨਾਨਗਰ ਸ਼ਹਿਰ ਦਾ ਬੱਚਾ ਔਰ ਹਰ ਕੋਈ ਖੜ ਕੇ ਸੋਭਾ ਕਰ ਰਿਹਾ ਔਰ ਸਲਾਮ ਕਰ ਰਿਹਾ ਬੱਚੇ ਨੂੰ ਔਰ ਖੜ ਕੇ ਵੇਖਦਾ ਬੱਚੇ ਵੱਲ ਕਿ ਬੱਚੇ ਨੇ ਕਮਾਲ ਕਰ ਦਿੱਤੀ ਆ। ਇਹੋ ਜਿਹੇ ਸੁਪਨੇ ਜਿਹੜੇ ਆ ਕਿਸੇ ਕਿਸੇ ਦੇ ਦਿਮਾਗ 'ਚ ਆਉਂਦੇ ਆ। ਆਹ ਬੱਚਾ ਵੀ ਦੱਸਿਆ ਕਰੂਗਾ ਕਿ ਸਭ ਤੋਂ ਪਹਿਲਾਂ ਦੀਨਾਨਗਰ ਦਾ ਮੈਂ ਉਹ ਬੱਚਾ ਹਾਂ ਜਿਸ ਨੇ ਸਾਈਕਲ ਦੇ ਉੱਤੇ ਸਟੀਅਰਿੰਗ ਲਗਾਇਆ ਸੀ ਕਾਰ ਦਾ। ਹੋ ਸਕਦਾ ਹੈ ਇਸ ਦਾ ਸੁਪਨਾ ਜਲਦੀ ਹੀ ਪੂਰਾ ਹੋ ਜਾਵੇ ਔਰ ਇਸ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬੱਚੇ ਦਾ ਉਤਸ਼ਾਹ ਵੱਧ ਸਕੇ। ਤਸਵੀਰਾਂ ਸ਼ੇਅਰ ਕਰ ਦਿਓ।